Indian Tv News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian Tv News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਦਰਸ਼ਕਾਂ ਨੂੰ ਸੁਨੀਲ ਕੁਮਾਰ ਰਿਪੋਰਟਰ ਦਾ ਸਤਿ ਸ੍ਰੀ ਅਕਾਲ। ਅੱਜ ਅਸੀਂ ਪਹੁੰਚੇ ਹਾਂ ਹੈਰੀਟੇਜ ਸਟਰੀਟ ਦੇ ਲਾਗੇ ਕੇਸਰੀ ਬਾਗ। ਇੱਥੇ ਆਟੋ ਵਾਲਿਆਂ ਨੇ, ਈ ਰਿਕਸ਼ਾ ਵਾਲਿਆਂ ਨੇ ਬਹੁਤ ਹੀ ਕੁੱਟਮਾਰ ਕੀਤੀ ਹੋਈ ਹੈ, ਜਿੱਥੇ ਲੋਕ ਦੁਕਾਨਦਾਰ ਤੋਂ ਪਰੇਸ਼ਾਨ ਨੇ। ਆਓ ਤੁਹਾਨੂੰ ਦਿਖਾਈਏ ਤਸਵੀਰਾਂ ਲਾਈਵ ਤਸਵੀਰਾਂ। ਆਜੋ, ਆਜੋ। ਦੇਖ ਸਕਦੇ ਹੋ ਤਸਵੀਰਾਂ ਸਾਹਮਣੇ ਨੇ। ਬੰਦ ਕਰ।
ਬੰਦ ਕਰ।
ਬੁਲਾਉਂਦੇ ਹਾਂ ਹੈਰੀਟੇਜ ਸਟਰੀਟ ਕੇਸਰੀ ਬਾਗ ਵਿੱਚ, ਜਿਹੜੇ ਕਿ ਬਹੁਤ ਹੀ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਨੇ ਕਿ ਆਟੋ ਤੇ ਈ ਰਿਕਸ਼ਾ ਨੇ ਬਹੁਤ ਗੰਦ ਪਾਇਆ ਇੱਥੇ। ਇਹ ਗੱਲਬਾਤ ਕਰਾਂਗੇ ਦੁਕਾਨਦਾਰਾਂ ਨਾਲ। ਹਾਂਜੀ ਵੀਰ ਜੀ, ਤੁਹਾਡਾ ਕੀ ਨਾਮ?
ਪ੍ਰਸ਼ਾਸਨ ਨੂੰ ਕਈ ਵਾਰੀ ਬਿਆਨ ਦੇ ਚੁੱਕੇ ਆ, ਕਈ ਵਾਰੀ ਅਖਬਾਰਾਂ 'ਚ ਲਵਾਤਾ, ਕਈ ਵਾਰੀ ਬੜਾ ਕੁਝ ਕਿਹਾ, ਪਰ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦਿੰਦਾ ਜਾਂਦਾ। ਸਾਡੀ ਦੁਕਾਨਦਾਰਾਂ ਦਾ ਬੇੜਾ ਗਰਕ ਹੋ ਚੁੱਕਾ ਆ। ਇਹ ਆਟੋਆਂ ਦਾ ਹੱਲ ਨਹੀਂ ਕੱਢਦੀ ਪਈ ਗੌਰਮੈਂਟ ਇਸ ਵੱਲੋਂ, ਇਹਦਾ ਹੱਲ ਕੀਤਾ ਜਾਵੇ। ਪ੍ਰਸ਼ਾਸਨ ਵੱਲੋਂ ਇਹੀ ਬੇਨਤੀ ਹੈਗੀ ਸਾਡੀ।
ਉਹ ਆ ਕੇ ਲਗਾ ਕੇ
ਤੁਸੀਂ ਕਿੰਨੀ ਵਾਰ ਪ੍ਰਸ਼ਾਸਨ ਨੂੰ ਕਿਹਾ, ਕੋਈ
ਅਸੀਂ ਕੋਈ ਕਾਰਵਾਈ ਕੋਈ ਨਹੀਂ।
ਪ੍ਰਸ਼ਾਸਨ ਨੇ ਕਿਹਾ ਤੇ ਅਖਬਾਰ 'ਚ ਵੀ ਦਿੱਤਾ।
ਇੱਥੇ ਸਾਨੂੰ ਛੁਟਕਾਰਾ ਮਿਲਿਆ, ਉਹ ਵੀ ਬਸ ਇੱਥੇ ਲੋਕਾਂ ਨੂੰ ਪਬਲਿਕ ਜਾਮ ਲੱਗ ਜਾਂਦਾ ਹੈ।
ਆਏ ਆਪਣੀ ਸਵਾਰੀ ਉਤਾਰਨ ਤੇ ਜਾਣ।
ਇਹ ਤਾਂ ਕੁਝ ਕਹਿੰਦੇ ਹੀ ਨਹੀਂ ਗੇ।
ਬਾਕੀ ਸ਼ੁਭ ਨਾਮ? ਕੀ ਮੰਗ ਕਰਦੇ ਹੋ ਇੱਥੇ?
ਇੱਥੇ ਨਾ ਬਹੁਤ ਗੰਦ ਪੈ ਗਿਆ, ਇੱਥੇ ਗੱਡੀਆਂ ਲਾਉਂਦੇ ਆ, ਹਟਦੇ ਨਹੀਂ ਹੈ। ਆਪਣੀ ਸਵਾਰੀ ਲੈ ਕੇ 2 ਮਿੰਟ ਆਉਂਦੇ ਆ ਤੇ ਗੱਡੀਆਂ ਲਾ ਕੇ ਚੱਲ ਜਾਂਦੇ ਆ। ਹੁਣ ਦੱਸੋ ਕੀ ਕਰੀਏ?
ਲੜਦੇ ਨੇ।
ਮੁੜ ਕੇ ਲੜਦੇ ਨੇ ਸਾਡੇ ਨਾਲ, ਕਹਿੰਦੇ ਨਹੀਂ ਹੋਣੇ ਲੈ ਲੜਦੇ। ਉਹ ਕੱਲ੍ਹ ਉੱਧਰ ਪਰਸੋਂ ਸ਼ਰਮਾ ਸਾਹਿਬ ਆਏ ਸੀ ਤੇ ਉਹ ਕਹਿੰਦੇ ਕਿ ਇੱਥੇ ਸਰਦਾਰ ਹੈਗਾ, ਸਾਡੇ ਢੀਂਡਸਾ ਸਾਹਿਬ ਨਾਲ ਬੜਾ ਪਿਆਰ ਹੈਗਾ। ਤੇ ਉਹ ਢੀਂਡਸਾ ਸਾਹਿਬ ਉਹਦੇ, ਸ਼ਰਮਾ ਸਾਹਿਬ ਕੋਲੇ ਹਵਾ ਕੱਢਦੇ, ਤਿੰਨ ਟਾਇਰਾਂ ਹਵਾ ਕੱਢੀ ਮੈਂ ਆਪ, ਤੇ ਐਵੇਂ ਹਟਦੇ ਨਹੀਂ, ਬਾਜ਼ ਨਹੀਂ ਆਉਂਦਾ। ਉਹ ਕੱਲ੍ਹ ਉਹ ਹਵਾ ਕੱਢੀ, ਹੁਣ ਅੱਗੇ ਅੱਗੇ ਕਰਕੇ ਗੱਡੀ ਲਾਉਂਦੇ ਨੇ। ਬੜੀ ਹਾਲਤ ਦਿੰਦੇ।
ਸੜਕ ਦੇ ਵਿਚਕਾਰ ਹੀ ਲਾ
ਵਿਚਕਾਰ ਲਾ ਦੇ ਨਾ ਹਾਲ।
ਦੇਖੋ, ਤੁਸੀਂ ਚੌਂਕ ਤੇ ਵੇਖੋ, ਅਗਰ
ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਹਾਂ ਕਿ ਇਹ ਦੁਕਾਨਦਾਰਾਂ ਦੀ ਮੰਗ ਨੂੰ ਸੁਣਿਆ ਜਾਵੇ ਤੇ ਤੁਰੰਤ ਤੋਂ ਤੁਰੰਤ ਸਖਤ ਕਾਰਵਾਈ ਕਰਕੇ ਇਹਨਾਂ ਦੇ ਚਲਾਨ ਕੱਟੇ ਜਾਣ ਤੇ ਗੱਡੀ ਬੰਦ ਕੀਤੀ ਜਾਵੇ। ਰਿਪੋਰਟਰ ਸੁਨੀਲ ਕੁਮਾਰ ਦੇ ਨਾਲ India TV News Punjab, Amritsar.
ਅਗਰ